ਅਕਾਲੀ ਦਲ ਪੁਨਰ ਸੁਰਜੀਤ ਦੇ ਵਿੱਚ ਸਭ ਕੁਝ ਠੀਕ ਠਾਕ ਨਹੀਂ ਚੱਲ ਰਿਹਾ। ਅੰਦਰੂਨੀ ਖਬਰ ਹਿਲਾ ਕੇ ਰੱਖ ਦੇਣ ਵਾਲੀ ਹੈ ਕਿ ਕੁਝ ਸਮਾਂ ਪਹਿਲਾਂ ਹੀ ਸੁਖਬੀਰ ਸਿੰਘ ਬਾਦਲ ਜਾਂ ਸ਼੍ਰੋਮਣੀ ਅਕਾਲੀ ਦਲ ਤੋਂ ਵੱਖ ਹੋਏ ਲੀਡਰ ਹੁਣ ਗਿਆਨੀ ਹਰਪ੍ਰੀਤ ਸਿੰਘ ਤੋਂ ਵੀ ਨਿਰਾਸ਼ ਹੋਏ ਹੋਏ ਨਜ਼ਰ ਆ ਰਹੇ ਹੈ। ਕੁਝ ਇੱਕ ਲੀਡਰਾਂ ਦੇ ਨਾਲ ਗੱਲ ਹੋਈ ਤਾਂ ਉਹ ਆਪਣੇ ਆਪ ਨੂੰ ਠੱਗਿਆ ਹੋਇਆ ਵੀ ਮਹਿਸੂਸ ਕਰ ਰਹੇ ਆ। ਉਹ ਕਹਿ ਰਹੇ ਆ ਕਿ ਗਿਆਨੀ ਹਰਪ੍ਰੀਤ ਸਿੰਘ ਹੋਣ, ਉਹ ਕਹਿੰਦੇ ਕੁਝ ਹੋਰ ਨੇ ਜਾਂ ਫਿਰ ਮੀਟਿੰਗਸ ਦੇ ਵਿੱਚ ਜੋ ਗੱਲਾਂ ਬਾਤਾਂ ਹੁੰਦੀਆਂ ਨੇ ਔਰ ਉਹਨਾਂ ਨੂੰ ਲਾਗੂ ਉਸ ਤਰੀਕੇ ਦੇ ਨਾਲ ਨਹੀਂ ਕੀਤਾ ਜਾਂਦਾ। ਔਰ ਇਸ ਦਾ ਇੱਕ ਹੋਰ ਐਗਜ਼ਾਮਪਲ ਵੀ ਹੈ ਕਿ ਆਪਸ ਦੇ ਵਿੱਚ ਕਨਫਲਿਕਟ ਇੰਨਾ ਵਾਧਾ ਹੋਇਆ ਨਜ਼ਰ ਆ ਰਿਹਾ ਇਹਨਾਂ ਲੀਡਰਸ ਦੇ ਵਿੱਚ ਕਿ ਜਥੇਦਾਰ ਤੋਤਾ ਸਿੰਘ, ਜੋ ਸਾਬਕਾ ਮੰਤਰੀ ਸੀ, ਉਹਨਾਂ ਦੇ ਬੇਟੇ ਮੱਖਣ ਬਰਾੜ ਹੁਣਾਂ ਦੇ ਵੱਲੋਂ ਇੱਕ ਪੋਸਟਰ ਵੀ ਸਾਂਝਾ ਕੀਤਾ ਗਿਆ ਸੀ, ਜੋ ਤਰਨਤਾਰਨ ਬਾਈ ਇਲੈਕਸ਼ਨ ਚ MandeepSingh, ਜੋ ਅਕਾਲੀ ਦਲ ਵਾਰਸ ਪੰਜਾਬ ਦੇ ਉਮੀਦਵਾਰ ਆ, ਉਹਨਾਂ ਦੀ ਹਮਾਇਤ ਕਰਨ ਵਾਸਤੇ ਇਹ ਲੀਡਰ ਪਹੁੰਚੇ, ਜਿਨ੍ਹਾਂ ਦੇ ਵਿੱਚ ਮਨਪ੍ਰੀਤ ਸਿੰਘ ਇਆਲੀ ਸੀ, ਮੱਖਣ ਬਰਾੜ ਵੀ ਸੀਗੇ। ਔਰ ਉਹਨਾਂ ਨੇ ਜੋ ਪੋਸਟਰ ਰਿਲੀਜ਼ ਕੀਤਾ ਉਹਦੇ ਵਿੱਚ ਆਪਣੀ ਹੀ ਪਾਰਟੀ ਦੇ ਆਪਣੇ ਹੀ ਪ੍ਰਧਾਨ ਦਾ ਨਾਂ ਤੱਕ ਨਹੀਂ ਹੈ, ਆਪਣੇ ਪ੍ਰਧਾਨ ਯਾਨੀ ਗਿਆਨੀ ਹਰਪ੍ਰੀਤ ਸਿੰਘ ਦੀ ਫੋਟੋ ਤੱਕ ਨਹੀਂ ਉਹਨਾਂ ਨੇ ਲਗਾਈ। ਉਹਨਾਂ ਨੇ ਮਨਪ੍ਰੀਤ ਸਿੰਘ ਇਆਲੀ ਹੁਣਾਂ ਦੀ, ਆਪਣੀ ਬੀਬੀ ਸਤਵੰਤ ਕੌਰ ਹੁਣਾਂ ਸਣੇ ਕਈ ਹੋਰ ਲੋਕਾਂ ਦੀ ਫੋਟੋ ਲਗਾਈ ਹੈ, ਪਰ ਜਿੱਥੇ ਪ੍ਰਧਾਨ ਨੂੰ ਸਪੇਸ ਦੇਣੀ ਚਾਹੀਦੀ ਹੈ ਉਹਨਾਂ ਨੇ ਸਪੇਸ ਦਿੱਤੀ ਨਹੀਂ ਹੈ। ਤਾਂ ਇੱਥੋਂ ਹੀ ਲੱਗ ਰਿਹਾ ਕਿ ਸਭ ਕੁਝ ਠੀਕ ਠਾਕ ਨਹੀਂ ਹੈ। ਔਰ ਉੱਥੇ ਹੀ ਮਨਪ੍ਰੀਤ ਸਿੰਘ ਇਆਲੀ ਪਹੁੰਚੇ, ਮੱਖਣ ਬਰਾੜ ਤੇ ਹੋਰ ਲੋਕ ਵੀ ਜਿੱਥੇ ਸਪੋਰਟ ਕਰਨ ਦੇ ਲਈ ਪਹੁੰਚੇ ਹੈ। ਗਿਆਨੀ ਹਰਪ੍ਰੀਤ ਸਿੰਘ ਵੀ ਦੱਸਿਆ ਜਾ ਰਿਹਾ ਕਿ ਜਾਣਗੇ ਉੱਥੇ, ਪਰ ਇਹ ਸਾਰੇ ਲੋਕ ਵਾਰਸ ਪੰਜਾਬ ਦੇ ਦੇ ਬੈਨਰ ਥੱਲੇ ਬੈਠੇ ਹੋਏ ਨਜ਼ਰ ਆਏ। ਔਰ ਉੱਥੇ ਹੀ ਇੱਕ ਇਸ ਤਰ੍ਹਾਂ ਦੀ, ਕਿਉਂਕਿ ਜਿਹੜੀ ਸਾਰੀ ਜਾਣਕਾਰੀ ਹੈ ਇਹ ਅਕਾਲੀ ਦਲ ਪੁਨਰ ਸੁਰਜੀਤ ਦੇ ਹੀ ਜੋ ਮੈਂਬਰ ਨੇ, ਜੋ ਸੋਰਸਸ ਨੇ, ਉਹਨਾਂ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ। ਉਹਨਾਂ ਨਾਲ ਕਾਫੀ ਲੋਕਾਂ ਨਾਲ ਗੱਲਬਾਤ ਤੋਂ ਬਾਅਦ ਇਹ ਜਾਣਕਾਰੀ ਅਸੀਂ ਸਾਂਝੀ ਕਰ ਰਹੇ ਹਾਂ। ਔਰ ਉੱਥੇ ਹੀ ਜੋ ਮੋਹਾਲੀ ਵਾਲਾ ਮੁੱਖ ਦਫ਼ਤਰ ਸੀ ਉਹ ਵੀ ਹੋਰ ਥਾਂ ਤੇ ਸ਼ਿਫਟ ਕੀਤੇ ਜਾਣ ਦੀ ਖਬਰ ਸਾਹਮਣੇ ਆ ਰਹੀ ਹੈ ਕਿ ਕਿਸੇ ਹੋਰ ਆਰਗੇਨਾਈਜੇਸ਼ਨ ਦੇ ਦਫ਼ਤਰ ਦੇ ਅੰਦਰ ਉਹਨਾਂ ਨੇ ਦਫ਼ਤਰ ਬਣਾਇਆ। ਔਰ ਇੱਥੇ ਹੀ ਨਹੀਂ, ਦੋ ਵਾਰ ਮੀਟਿੰਗਸ ਵੀ ਸੱਦੀਆਂ ਗਈਆਂ ਸੀ ਜਦੋਂ ਦਾ ਆਰਗੇਨਾਈਜੇਸ਼ਨ ਬਣੀ ਹੈ, ਔਰ ਉਸ ਤੋਂ ਬਾਅਦ ਇੱਕ ਵੀ ਮੀਟਿੰਗ ਨਹੀਂ ਹੋ ਪਾਈ ਅਫੀਸ਼ੀਅਲ ਤੌਰ ਤੇ। ਵੈਸੇ ਮੀਟਿੰਗਸ ਹੋਈਆਂ ਨੇ, ਪਰ ਦੋ ਵਾਰ ਇਜਲਾਸ ਜਾਂ ਦੋ ਵਾਰ ਮੀਟਿੰਗ ਸੱਦੀਆਂ ਗਈਆਂ ਸੀਗੀਆਂ, ਪਰ ਉਹ ਮੀਟਿੰਗਾਂ ਸਿਰੇ ਨਹੀਂ ਚੜ੍ਹ ਪਾਉਣੀਆਂ ਸੀਗੀਆਂ, ਸ਼ਾਇਦ ਇਸ ਕਰਕੇ ਪੋਸਟਪੋਨ ਕਰ ਦਿੱਤੀਆਂ ਗਈਆਂ। ਪਰ ਹੁਣ ਦੋ ਤਰੀਕ ਨੂੰ ਮੀਟਿੰਗ ਹੋਣ ਜਾ ਰਹੀ ਹੈ ਔਰ ਉਹਦੇ ਵਿੱਚ ਵੀ ਕਾਫੀ ਹੰਗਾਮਾ ਹੋਣ ਦੇ ਆਸਾਰ ਨੇ, ਕਿਉਂਕਿ ਮੰਨਿਆ ਇਹ ਜਾ ਰਿਹਾ ਕਿ ਗਿਆਨੀ ਹਰਪ੍ਰੀਤ ਸਿੰਘ ਤੋਂ ਜ਼ਿਆਦਾਤਰ ਲੋਕ ਜਿਹੜੇ ਨੇ ਉਹ ਆਪਸ ਦੇ ਵਿੱਚ ਧੜੇ ਇਸ ਕਰਕੇ ਬਣੇ ਕਿ ਲੋਕ ਉਹਨਾਂ ਤੋਂ ਨਾਰਾਜ਼ ਹੋ ਗਏ, ਨਿਰਾਸ਼ ਹੋ ਗਏ ਔਰ ਸ਼ਾਇਦ ਉਸ ਤਰੀਕੇ ਦੇ ਨਾਲ ਗਿਆਨੀ ਹਰਪ੍ਰੀਤ ਸਿੰਘ ਚੀਜ਼ਾਂ ਨੂੰ ਮੈਨੇਜ ਨਹੀਂ ਕਰ ਪਾ ਰਹੇ। ਪਰ ਬੀਬੀ ਸਤਵੰਤ ਕੌਰ ਵਾਲੇ ਪਾਸੇ ਲੋਕਾਂ ਦਾ ਝੁਕਾਅ ਜ਼ਿਆਦਾ ਹੈ। ਇੱਥੋਂ ਤੱਕ ਕਿ ਜਦੋਂ ਪ੍ਰਧਾਨਗੀ ਦਾ ਸਿਲਸਿਲਾ ਪ੍ਰਧਾਨਗੀ ਦੇ ਲਈ ਸਿਲਸਿਲਾ ਸ਼ੁਰੂ ਹੋਇਆ, ਪ੍ਰਧਾਨ ਚੁਣਨ ਦੇ ਲਈ ਸਿਲਸਿਲਾ ਸ਼ੁਰੂ ਹੋਇਆ ਸੀਗਾ, ਔਰ ਉਸ ਵੇਲੇ ਬੀਬੀ ਸਤਵੰਤ ਕੌਰ ਹੋਣਾਂ ਵਾਲੇ ਪਾਸੇ ਲੋਕਾਂ ਦਾ ਰੁਝਾਨ ਜ਼ਿਆਦਾ ਸੀ। ਬਹੁਤ ਸਾਰੇ ਡੈਲੀਗੇਟਸ ਇਹ ਚਾਹੁੰਦੇ ਸੀ ਕਿ ਬੀਬੀ ਸਤਵੰਤ ਕੌਰ ਹੋਣੀ ਪ੍ਰਧਾਨ ਬਣਨ, ਔਰ ਇਸੇ ਕਰਕੇ ਹੀ ਇਕੱਲਾ ਨਾਮ ਵੀ ਪ੍ਰਪੋਜ਼ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦਾ ਕੀਤਾ ਗਿਆ, ਕਿਉਂਕਿ ਇੱਕ ਸੋਰਸ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਇਹਨਾਂ ਦੇ ਹੀ ਸਹਿਯੋਗੀ ਕਿਸੇ ਸੀਨੀਅਰ ਲੀਡਰ ਨੇ ਇਹ ਗੱਲ ਕਹੀ ਕਿ ਸਾਨੂੰ ਚੋਣ ਪ੍ਰਕਿਰਿਆ ਦੇ ਤਹਿਤ ਪ੍ਰਧਾਨ ਚੁਣਨਾ ਚਾਹੀਦਾ, ਪਰ ਉੱਥੇ ਹੀ ਦੱਸਿਆ ਜਾ ਰਿਹਾ ਕਿ ਗਿਆਨੀ ਹਰਪ੍ਰੀਤ ਸਿੰਘ ਔਰ ਉਹਨਾਂ ਦੇ ਕਿਸੇ ਸਮਰਥਕ ਨੇ ਕਿਹਾ ਕਿ ਨਹੀਂ, ਜੇ ਗਿਆਨੀ ਜੀ ਦਾ ਨਾਮ ਨਹੀਂ ਪ੍ਰਪੋਜ਼ ਕਰਨਾ ਤਾਂ ਫਿਰ ਗਿਆਨੀ ਜੀ ਉੱਥੇ ਨਹੀਂ ਜਾਣਗੇ। ਇਸ ਤਰ੍ਹਾਂ ਦੀ ਵੀ ਗੱਲ ਸਾਹਮਣੇ ਆਈ ਹੈ। ਫਿਰ ਉਸ ਉਸ ਦੌਰਾਨ ਇਕੱਲੇ ਗਿਆਨੀ ਹਰਪ੍ਰੀਤ ਸਿੰਘ ਦਾ ਨਾਂ ਇਸ ਕਰਕੇ ਪ੍ਰਧਾਨ ਦੇ ਲਈ ਅੱਗੇ ਰੱਖਿਆ ਗਿਆ। ਖੈਰ, ਮਨਪ੍ਰੀਤ ਸਿੰਘ ਇਆਲੀ, ਮੱਖਣ ਬਰਾੜ ਔਰ ਇੱਕ ਦੋ ਹੋਰ ਲੀਡਰ ਜੋ ਚੰਗੀ ਪੈਠ ਰੱਖਦੇ ਆ ਉਸ ਗਰੁੱਪ ਦੇ ਵਿੱਚ, ਔਰ ਉਹ ਵੱਖਰੇ ਤੌਰ ਤੇ ਉੱਥੇ ਜਾ ਕੇ ਪ੍ਰਚਾਰ ਕਰ ਰਹੇ ਆ, ਔਰ ਹਾਲਾਂਕਿ ਗਿਆਨੀ ਹਰਪ੍ਰੀਤ ਸਿੰਘ ਵੀ ਉੱਥੇ ਜਾਣਗੇ, ਪਰ ਉੱਥੇ ਹੀ ਆਪਸ ਦੇ ਵਿੱਚ ਜਿਹੜਾ ਕਨਫਲਿਕਟ ਹੈ ਉਹ ਵੱਧਦਾ ਹੋਇਆ ਨਜ਼ਰ ਆ ਰਿਹਾ। ਇਸ ਦੇ ਨਾਲ ਹੀ ਜਾਣਕਾਰੀ ਇਹ ਵੀ ਸਾਹਮਣੇ ਆ ਰਹੀ ਹੈ ਕਿ ਲੀਡਰ ਇਸ ਕਰਕੇ ਵੀ ਨਿਰਾਸ਼ ਨੇ ਕਿ ਸੁਖਬੀਰ ਸਿੰਘ ਬਾਦਲ ਦਾ ਸਾਥ ਅਸੀਂ ਛੱਡਿਆ, ਸ਼੍ਰੋਮਣੀ ਅਕਾਲੀ ਦਲ ਛੱਡਿਆ, ਕਿ ਸੁਖਬੀਰ ਸਿੰਘ ਬਾਦਲ ਸਹੀ ਤਰੀਕੇ ਨਾਲ ਕੰਮ ਨਹੀਂ ਕਰ ਪਾ ਰਹੇ ਸੀ ਜਾਂ ਫਿਰ ਉਹਨਾਂ ਦੀ ਪ੍ਰਧਾਨਗੀ 'ਚ ਲੋਕ ਖੁਸ਼ ਨਹੀਂ ਸੀਗੇ, ਪਰ ਇੱਥੇ ਆ ਕੇ ਵੀ ਅਸੀਂ ਉਸੇ ਹੀ ਟਰੈਕ ਤੇ ਹਾਂ। ਜੋ ਕੰਮ ਸੁਖਬੀਰ ਸਿੰਘ ਬਾਦਲ ਕਰ ਰਹੇ ਸੀ ਉਹੀ ਕੰਮ ਇੱਥੇ ਹੋ ਰਿਹਾ। ਅਸੀਂ ਲੋਕਾਂ ਨੂੰ ਆਪਣੇ ਨਾਲ ਜੋੜਨਾ ਸੀ, ਅਸੀਂ ਪੰਥ ਦੀ ਨੁਮਾਇੰਦਗੀ ਕਰਨੀ ਹੈ, ਪਰ ਚੀਜ਼ਾਂ ਜੋ ਸੋਚ ਕੇ ਆਏ ਸੀ ਉਸ ਤਰੀਕੇ ਨਾਲ ਟਰੈਕ ਤੇ ਚੜ੍ਹਦੀਆਂ ਹੋਈਆਂ ਨਜ਼ਰ ਨਹੀਂ ਆ ਰਹੀਆਂ, ਔਰ ਇਸ ਕਰਕੇ ਲੋਕਾਂ ਦੇ ਵਿੱਚ ਅਸੰਤੋਸ਼ ਹੈ ਔਰ ਲੋਕਾਂ ਦੇ ਵਿੱਚ ਨਿਰਾਸ਼ਾ ਦੀ ਭਾਵਨਾ ਹੈ। ਇਸੇ ਕਰਕੇ ਆਪਸ ਦੇ ਵਿੱਚ ਕਨਫਲਿਕਟ ਵੱਧ ਸਕਦਾ ਹੈ। ਔਰ ਜੋ ਸੋਚ ਕੇ ਉਹ ਕਹਿੰਦੇ ਕਿ ਅਸੀਂ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੂੰ ਚੁਣਿਆ ਸੀਗਾ, ਔਰ ਬਹੁਤ ਸਾਰੇ ਲੋਕ ਈਵਨ ਜੋ ਸੀਨੀਅਰ ਲੀਡਰਸ਼ਿਪ ਦੇ ਵਿੱਚ ਨੇ ਅਕਾਲੀ ਦਲ ਪੁਨਰ ਸਰਜੀਤ ਦੇ ਵਿੱਚ, ਉਹਨਾਂ ਲੋਕਾਂ ਦਾ ਵੀ ਜ਼ਿਕਰ ਇੱਕ ਸੋਰਸ ਨੇ ਕੀਤਾ ਕਿ ਉਹ ਲੋਕ ਇਸ ਹੱਦ ਤੱਕ ਨਿਰਾਸ਼ ਹੋ ਚੁੱਕੇ ਆ ਕਿ ਅਸੀਂ ਡੈਲੀਗੇਟ ਚੁਣੇ, ਅਸੀਂ ਲੋਕਾਂ ਦੇ ਵਿੱਚ ਜਾ ਜਾ ਕੇ ਇਹ ਕਿਹਾ ਕਿ ਅਸੀਂ ਕੁਝ ਵੱਖਰਾ ਕਰਨਾ, ਪਰ ਅਸੀਂ ਕੁਝ ਵੀ ਨਹੀਂ ਹੁਣ ਤੱਕ ਕਰ ਪਾਏ, ਔਰ ਇੰਨੇ ਠੰਡੇ ਪ੍ਰੋਸੀਡਿੰਗਸ ਚੱਲ ਰਹੀਆਂ ਨੇ ਸਾਡੀਆਂ, ਸਾਡਾ ਪ੍ਰੋਸੀਜਰ ਇੰਨਾ ਠੰਡਾ ਚੱਲ ਰਿਹਾ ਹੈ ਕਿ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਅੱਗੇ ਨਜ਼ਦੀਕ ਆਉਣ ਜਾ ਰਹੀ ਹੈ, ਤਾਂ ਅਸੀਂ ਕਿਸ ਤਰੀਕੇ ਨਾਲ ਪਰਫਾਰਮ ਕਰ ਪਾਵਾਂਗੇ। ਔਰ ਉੱਥੇ ਹੀ ਜਾਣਕਾਰੀ ਇਹ ਵੀ ਮਿਲ ਰਹੀ ਹੈ ਕਿ ਅਕਾਲੀ ਦਲ ਪੁਨਰ ਸਰਜੀਤ ਦੇ ਕੁਝ ਲੋਕ, ਯਾਨੀ ਕੁਝ ਲੀਡਰ ਇਹ ਚਾਹੁੰਦੇ ਆ ਕਿ ਅੰਮ੍ਰਿਤਪਾਲ ਸਿੰਘ ਹੁਣਾਂ ਦੀ ਪਾਰਟੀ, ਯਾਨੀ ਕਿ ਅਕਾਲੀ ਦਲ ਵਾਰਸ ਪੰਜਾਬ ਦੇ ਨਾਲ ਹੱਥ ਮਿਲਾ ਮਿਲਾ ਲਿਆ ਜਾਵੇ, ਉਹਨਾਂ ਦੇ ਨਾਲ ਗੱਠਜੋੜ ਕਰ ਲਿਆ ਜਾਵੇ ਪੱਕੇ ਤੌਰ ਤੇ, ਪਰ ਇਹ ਅਜੇ ਚੀਜ਼ਾਂ ਸੰਭਵ ਹੁੰਦੀਆਂ ਹੋਈਆਂ ਨਜ਼ਰ ਨਹੀਂ ਆ ਰਹੀਆਂ। ਔਰ ਇਹ ਕਿਹਾ ਜਾ ਰਿਹਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੀਟਿੰਗ ਹੋਏਗੀ, ਵਿਚਾਰ ਵਟਾਂਦਰਾ ਕੀਤਾ ਜਾਏਗਾ, ਅੰਮ੍ਰਿਤਪਾਲ ਸਿੰਘ ਹੁਣਾਂ ਦੀ ਪਾਰਟੀ ਦਾ ਵਿਜ਼ਨ ਉਹਨਾਂ ਤੋਂ ਪੁੱਛਿਆ ਜਾਏਗਾ ਔਰ ਉਸ ਤੋਂ ਬਾਅਦ ਹੀ ਫਿਰ ਡਿਸੀਜਨ ਲਿਆ ਜਾਏਗਾ। ਯਾਨੀ ਕੁਝ ਦੇਰ ਪਹਿਲਾਂ ਹੀ ਬਣਿਆ ਅਕਾਲੀ ਦਲ ਪੁਨਰ ਸਰਜੀਤ ਦੇ ਵਿੱਚ ਸਭ ਕੁਝ ਠੀਕ ਠਾਕ ਨਹੀਂ ਚੱਲ ਰਿਹਾ, ਔਰ ਦੇਖਣਾ ਹੋਏਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਭ ਕੁਝ ਕਿੱਦਾਂ ਠੀਕ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਕਿ ਗਿਆਨੀ ਹਰਪ੍ਰੀਤ ਸਿੰਘ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਕਾਰਜਕਾਰੀ ਜਥੇਦਾਰ ਰਹੇ ਹੈ, ਕਿ ਉਹ ਸਾਰੀਆਂ ਚੀਜ਼ਾਂ ਨੂੰ ਠੀਕ ਕਰ ਪਾਉਣਗੇ, ਕਿ ਉਹ ਸਾਰੇ ਲੋਕਾਂ ਨੂੰ ਇਕੱਠੇ ਹੋ ਕੇ ਚੱਲ ਪਾਉਣਗੇ, ਇਕੱਠੇ ਲੈ ਕੇ ਚੱਲ ਪਾਉਣਗੇ, ਦੇਖਣਾ ਹੋਏਗਾ। ਪਰ ਬਹੁਤ ਸਾਰੇ ਲੋਕ ਨਿਰਾਸ਼ ਤੇ ਨਾਰਾਜ਼ ਨਜ਼ਰ ਆ ਰਹੇ।